ਵੀ ਦੇਖ ਰਹੇ ਹੋ ਤੁਸੀਂ, Google Pay, PhonePe ਤੇ Paytm ਵਰਤਣ ਵਾਲਿਆਂ ਦੇ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ ਤੋਂ ਜਿਹੜੇ ਕਈ ਨਿਯਮ ਬਦਲਣ ਜਾ ਰਹੇ ਨੇ, ਜਿਸ ਦੇ ਨਾਲ ਹੁਣ U P I transaction ਕਰਨ ਵਾਲਿਆਂ ਤੇ ਇਸ ਦਾ ਵੱਡਾ ਅਸਰ ਪੈਣ ਵਾਲਾ। ਦੱਸ ਦਈਏ ਕਿ ਜਿੱਥੇ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ ਤੇ ਇਸ ਮੁਤਾਬਕ ਹੁਣ ਪਰਸਨ ਟੂ ਮਰਚੈਂਟ ਦੀ ਜਿਹੜੀ ਟ੍ਰਾਂਜੈਕਸ਼ਨ ਲਿਮਿਟ ਹੈ, ਉਸ ਨੂੰ ਵਧਾ ਦਿੱਤਾ ਗਿਆ ਹੈ। ਯਾਨੀ ਕਿ ਇੱਥੇ ਹੁਣ ਪਰਸਨ ਟੂ ਮਰਚੈਂਟ ਜਿਹੜਾ ਭੁਗਤਾਨ ਕੀਤਾ ਜਾਵੇਗਾ, ਉਸ ਦੀ ਲਿਮਿਟ ਵਧਾਈ ਗਈ ਹੈ, ਜਿਸ ਦੇ ਵਿੱਚ ਹੁਣ ਲੋਕਾਂ ਨੂੰ ਕਾਫੀ ਰਾਹਤ ਮਿਲ ਸਕਦੀ ਹੈ। ਦੱਸ ਦਈਏ ਕਿ Gpay, Paytm, PhonePe ਦੇ ਕਰੋੜਾਂ Users ਦੇ ਲਈ ਵੱਡੀ ਖਬਰ ਹੈ, ਜਿੱਥੇ ਨਿਯਮ ਬਦਲਣ ਜਾ ਰਹੇ ਨੇ। ਤਾਂ ਨੋਟਬੰਦੀ ਤੋਂ ਬਾਅਦ ਦੱਸ ਦਈਏ ਕਿ ਦੇਸ਼ ਦੇ ਵਿੱਚ ਡਿਜੀਟਲ ਪੇਮੈਂਟ ਦਾ ਰੁਝਾਨ ਕਾਫੀ ਜ਼ਿਆਦਾ ਵਧਿਆ। ਸਮਾਰਟਫੋਨ ਦੇ ਰਾਹੀਂ ਭੁਗਤਾਨ ਕਰਨਾ ਆਸਾਨ ਹੋਣ ਕਰਕੇ ਹੁਣ ਲੋਕ ਜਿਹੜੇ ਨੇ ਜ਼ਿਆਦਾਤਰ ਆਨਲਾਈਨ ਟ੍ਰਾਂਜੈਕਸ਼ਨ ਨੂੰ ਤਰਜੀਹ ਦਿੰਦੇ ਨੇ ਤੇ ਸਰਕਾਰ ਵੀ ਡਿਜੀਟਲ ਭੁਗਤਾਨ ਨੂੰ ਉਤਸ਼ਾਹ ਦੇਣ ਦੇ ਲਈ ਸਮੇਂ-ਸਮੇਂ ਤੇ ਨਵੇਂ ਨਿਯਮ ਤੇ ਸਹੂਲਤਾਂ ਲਿਆ ਰਹੀ ਹੈ। ਇਸੇ ਦੌਰਾਨ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ, ਯਾਨੀ ਕਿ ਅੱਜ ਤੋਂ U P I transaction ਦੇ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ। ਤਾਂ National Payment Corporation of India ਨੇ ਐਲਾਨ ਕੀਤਾ ਹੈ ਕਿ ਪੰਦਰਾਂ ਸਤੰਬਰ ਤੋਂ ਪਰਸਨ ਟੂ ਮਰਚੈਂਟ ਭੁਗਤਾਨ ਦੀ ਲਿਮਟ ਜਿਹੜੀ ਆ, ਉਹ ਵਧਾ ਦਿੱਤੀ ਜਾਵੇਗੀ। ਯਾਨੀ ਕਿ U P I ਦੇ ਰਾਹੀਂ ਇੰਸ਼ੋਰੈਂਸ ਪ੍ਰੀਮੀਅਮ, ਲੋਨ ਦੀ E M I, credit card bill ਜਾਂ ਫਿਰ ਕੈਪੀਟਲ ਮਾਰਕੀਟ ਦੇ ਵਿੱਚ ਨਿਵੇਸ਼ ਵਰਗੇ ਭੁਗਤਾਨ ਚੌਵੀ ਘੰਟਿਆਂ 'ਚ ਵੱਧ ਤੋਂ ਵੱਧ ਦਸ ਲੱਖ ਰੁਪਏ ਤੱਕ ਕੀਤੇ ਜਾ ਸਕਦੇ ਨੇ। ਯਾਨੀ ਕਿ ਚੌਵੀ ਘੰਟਿਆਂ ਦੇ ਵਿੱਚ ਦਸ ਲੱਖ ਤੱਕ ਦੀ ਟ੍ਰਾਂਜੈਕਸ਼ਨ ਜਿਹੜੀ ਹੈ, ਉਹ ਕੀਤੀ ਜਾ ਸਕਦੀ ਹੈ ਤੇ ਇਸ ਦੇ ਨਾਲ ਹੀ ਬਾਰਾਂ ਹੋਰ ਕੈਟਾਗਰੀਜ਼ ਦੇ ਲਈ ਰੋਜ਼ਾਨਾ ਟ੍ਰਾਂਜੈਕਸ਼ਨ ਲਿਮਟ ਵਧਾਈ ਜਾ ਰਹੀ ਹੈ। ਤਾਂ ਪ੍ਰਮੁੱਖ ਬਦਲਾਅ ਨੇ, ਜਿੱਥੇ ਪਰਸਨ ਟੂ ਮਰਚੈਂਟ ਟ੍ਰਾਂਜੈਕਸ਼ਨ ਦੇ ਲਈ ਇੱਕ ਟ੍ਰਾਂਜੈਕਸ਼ਨ ਦੀ ਲਿਮਿਟ ਪੰਜ ਲੱਖ ਰੁਪਏ ਹੋਵੇਗੀ। ਕ੍ਰੈਡਿਟ ਕਾਰਡ ਬਿੱਲ ਦੇ ਭੁਗਤਾਨ ਦੇ ਲਈ ਇੱਕ ਵਾਰ ਪੰਜ ਲੱਖ ਤੱਕ ਦੀ ਇਜਾਜ਼ਤ ਹੋਵੇਗੀ, ਜਦਕਿ ਰੋਜ਼ਾਨਾ ਦੀ ਲਿਮਿਟ ਛੇ ਲੱਖ ਰੁਪਏ ਤੱਕ ਦੀ ਕੀਤੀ ਜਾਵੇਗੀ। ਤਾਂ ਲੋਨ ਈਐਮਆਈ ਦੇ ਲਈ ਪ੍ਰਤੀ ਟ੍ਰਾਂਜੈਕਸ਼ਨ ਪੰਜ ਲੱਖ ਰੁਪਏ ਤੇ ਰੋਜ਼ਾਨਾ ਵੱਧ ਤੋਂ ਵੱਧ ਦਸ ਲੱਖ ਰੁਪਏ ਤੱਕ ਦਾ ਭੁਗਤਾਨ ਕੀਤਾ ਜਾ ਸਕਦਾ ਹੈ। ਤਾਂ ਕੈਪੀਟਲ ਮਾਰਕੀਟ, ਸਰਕਾਰੀ ਈ ਮਾਰਕੀਟ ਪਲੇਸ ਤੇ ਟੈਕਸ ਭੁਗਤਾਨ ਦੇ ਲਈ ਪੰਜ ਲੱਖ ਰੁਪਏ ਤੱਕ ਦੇ ਟ੍ਰਾਂਜੈਕਸ਼ਨ ਆਸਾਨ ਹੋ ਜਾਣਗੇ। ਉਧਰ ਹੀ ਦੱਸ ਦਈਏ ਕਿ ਟਰੈਵਲ ਬੁਕਿੰਗ ਦੇ ਵਿੱਚ ਪ੍ਰਤੀ ਟ੍ਰਾਂਜੈਕਸ਼ਨ ਪੰਜ ਲੱਖ ਤੇ ਰੋਜ਼ਾਨਾ ਦਸ ਲੱਖ ਤੱਕ ਦੀ ਲਿਮਿਟ ਹੋਵੇਗੀ। ਹਾਲਾਂਕਿ ਜੇਕਰ ਪੁਰਾਣੀ ਹੱਦ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਪਰਸਨ ਟੂ ਪਰਸਨ ਟ੍ਰਾਂਜੈਕਸ਼ਨ, ਜਿਵੇਂ ਕਿ ਦੋਸਤਾਂ ਜਾਂ ਰਿਸ਼ਤੇਦਾਰਾਂ ਨੂੰ ਪੈਸੇ ਭੇਜਣੇ ਨੇ, ਤਾਂ ਇਸ ਦੀ ਲਿਮਿਟ ਉਹੀ ਰਹੇਗੀ, ਇਹ ਨਹੀਂ ਬਦਲ ਰਹੀ। ਯਾਨੀ ਕਿ ਇਹ ਹਾਲੇ ਵੀ ਇੱਕ ਲੱਖ ਰੁਪਏ ਪ੍ਰਤੀ ਦਿਨ ਹੀ ਰਹੇਗੀ ਇਸ ਫੈਸਲੇ ਦੇ ਨਾਲ। ਹਾਲਾਂਕਿ PhonePe, Google Pay ਤੇ Paytm ਵਰਗੀਆਂ ਐਪਸ ਦੇ ਰਾਹੀਂ ਵੱਡੇ ਭੁਗਤਾਨ ਹੁਣ ਆਸਾਨ ਹੋ ਜਾਣਗੇ। ਪਰਸਨ ਟੂ ਮਰਚੈਂਟ ਜਿਹੜਾ ਭੁਗਤਾਨ ਕੀਤਾ ਜਾਵੇਗਾ ਤਾਂ ਉਸ ਦੀ ਲਿਮਿਟ ਵਧਾਈ ਗਈ ਹੈ, ਜਿਸ ਦੇ ਨਾਲ ਟ੍ਰਾਂਜੈਕਸ਼ਨ ਜਿਹੜੇ ਨੇ ਹੋਰ ਵੀ ਜ਼ਿਆਦਾ ਆਸਾਨ ਹੋ ਜਾਣਗੇ।